ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਇੱਕ ਨਵਾਂ ਵੀਡੀਓ ਲੈ ਕੇ। ਅੱਜ ਦਾ ਜੋ ਇਹ ਵੀਡੀਓ ਹੈ, ਇਹਦੇ ਵਿੱਚ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਲਈ ਬੰਪਰ ਭਰਤੀ ਜੋ ਜਾਰੀ ਕੀਤੀ ਗਈ ਹੈ, ਉਹਦੀ ਜਾਣਕਾਰੀ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਦੋ ਨੋਟੀਫਿਕੇਸ਼ਨ ਬੰਪਰ ਭਰਤੀ ਦੇ ਜਾਰੀ ਹੋਏ ਆ ਸਰਕਾਰੀ ਅਧਿਆਪਕਾਂ ਦੀ ਭਰਤੀ ਦੇ ਲਈ, ਤਾਂ ਡਿਟੇਲਡ ਜਾਣਕਾਰੀ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਸਿੱਧੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਜੀ। ਅੱਜ ਦੇ ਜੋ ਨੋਟੀਫਿਕੇਸ਼ਨ ਜਾਰੀ ਹੋਇਆ, ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ, ਡਾਇਰੈਕਟੋਰੇਟ ਪੰਜਾਬ, ਭਾਵ ਪੰਜਾਬ ਦੇ ਸਕੂਲ ਵਿਭਾਗ ਵੱਲੋਂ ਇਹ ਪੋਸਟਾਂ ਜਾਰੀ ਹੋਈਆਂ। ਜਨਤਕ ਨਿਯੁਕਤੀਆਂ ਜੀ, ਪੰਜਾਬ ਦੇ ਸਰਕਾਰੀ ਸਕੂਲ ਵਿਭਾਗ ਵੱਲੋਂ 393 special education teacher primary cadre ਦੀਆਂ ਪੋਸਟਾਂ ਇਹਨਾਂ ਵੱਲੋਂ ਜਾਰੀ ਹੋਈਆਂ। ਇਹਦੇ ਲਈ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ ਪੰਜਾਬ ਦੇ ਸਕੂਲ ਵਿਭਾਗ ਵੱਲੋਂ। ਵੈਬਸਾਈਟ ਹੈਗੀ ਹੈ ਜੀ www.educationrecruitmentboard.com। ਇਸ ਵੈਬਸਾਈਟ ਤੇ ਤੁਸੀਂ ਇਹਨਾਂ ਪੋਸਟਾਂ ਦੇ ਲਈ 21 ਜੁਲਾਈ 2025 ਤੱਕ ਅਪਲਾਈ ਕਰ ਸਕੋਗੇ। ਇਸੇ ਤਰ੍ਹਾਂ ਹੀ ਇਹਨਾਂ ਵੱਲੋਂ ਇੱਕ ਹੋਰ ਨੋਟੀਫਿਕੇਸ਼ਨ ਜਾਰੀ ਹੋਇਆ ਇਸੇ ਵਿਭਾਗ ਵੱਲੋਂ ਜਨਤਕ ਨਿਯੁਕਤੀਆਂ ਦਾ, 332 special educator teacher master cadre ਦੇ ਵਿੱਚ ਵੀ ਇਹਨਾਂ ਵੱਲੋਂ ਭਰਤੀ ਹੈ ਜੋ ਬੰਪਰ ਕੀਤੀ ਜਾਣੀ ਹੈ। ਸੇਮ ਵੈਬਸਾਈਟ ਤੇ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। 21 ਜੁਲਾਈ 2025 ਅੰਤਿਮ ਮਿਤੀ ਰਹੂਗੀ ਇਹਨਾਂ ਪੋਸਟਾਂ ਦੇ ਲਈ। ਤਾਂ ਬਾਕੀ ਵੇਰਵਿਆਂ ਦੇ ਲਈ ਕੀ ਯੋਗਤਾਵਾਂ ਰਹਿਣਗੀਆਂ, ਕੀ ਡਿਟੇਲ ਸਾਰੀ ਜਾਣਕਾਰੀ ਹੈ, ਉਹਦੇ ਲਈ ਉਹਦਾ ਵੈਬਸਾਈਟ ਦਾ ਲਿੰਕ ਅਸੀਂ ਵੀਡੀਓ ਵਿੱਚ ਦਿੱਤਾ ਹੋਇਆ। ਤਾਂ ਜਿਹੜੇ ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਇਸ ਵੈਬਸਾਈਟ ਤੇ ਜਾ ਕੇ 21 ਜੁਲਾਈ 2025 ਤੱਕ ਅਪਲਾਈ ਕਰ ਸਕਦੇ ਹੋ। ਬਹੁਤ ਵਧੀਆ ਮੌਕਾ, ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਇਹ ਭਰਤੀ ਹੈ ਜਾਰੀ ਕੀਤੀ ਗਈ ਹੈ। ਦੋ ਨੋਟੀਫਿਕੇਸ਼ਨ ਤੁਹਾਡੇ ਨਾਲ ਆਪਾਂ ਸਾਂਝੇ ਕੀਤੇ ਹੈ, ਤਾਂ ਯੋਗ ਉਮੀਦਵਾਰ ਅਪਲਾਈ ਕਰਕੇ ਇਹਨਾਂ ਪੋਸਟਾਂ ਦੇ ਲਈ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।